ਇਸ ਸਾਵਣ ਮੇਲੇ ਦੇ ਦੌਰਾਨ ਪੰਜਾਬ ਭਰ ਦੇ ਵੱਖ-ਵੱਖ ਸ਼ਹਿਰਾਂ ਤੋਂ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਦਾ ਆਯੋਜਨ ਮਾਤਾ ਚਿੰਤਪੁਰਨੀ ਦੇ ਭਗਤਾਂ ਲਈ ਕੀਤਾ ਜਾਂਦਾ ਹੈ। ਇਸ ਲੰਗਰ ਕਮੇਟੀ ਦੀ ਕੜੀ ਦੇ ਚੱਲਦਿਆਂ ਸ਼੍ਰੀ ਨਵ ਦੁਰਗਾ ਲੰਗਰ ਕਮੇਟੀ ਗੁਰਾਇਆਂ ਵਾਲਿਆਂ ਦੇ ਵੱਲੋਂ ਵੀ ਗਗਰੇਟ ਸਥਿਤ ਗੁਰਾਇਆਂ ਵਾਲਿਆਂ ਦੀ ਧਰਮਸ਼ਾਲਾ 'ਚ 40ਵੇਂ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਜਾ ਰਿਹਾ, ਜਿਸ ਦੇ ਰਾਸ਼ਨ ਸਮੱਗਰੀ ਦੇ ਟਰੱਕ ਅੱਜ ਗੁਰਾਇਆਂ ਦੇ ਰਿਸ਼ੀ ਕੁਟੀਆ ਸ਼੍ਰੀ ਰਾਮ ਮੰਦਿਰ ਤੋਂ ਮਹੰਤ ਵਾਸੂਦੇਵ ਦਾਸ ਜੀ ਦੇ ਆਸ਼ੀਰਵਾਦ ਨਾਲ ਅਤੇ ਮਾਤਾ ਚਿੰਤਪੁਰਨੀ ਜੀ ਦੇ ਜੈਕਾਰਿਆਂ ਦੇ ਨਾਲ ਕਮੇਟੀ ਦੇ ਪ੍ਰਧਾਨ ਸੁਖਦੇਵ ਛਾਬੜਾ ਦੀ ਅਗਵਾਈ ਵਿੱਚ ਰਵਾਨਾ ਹੋਏ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਕਮੇਟੀ ਦੇ ਪ੍ਰਧਾਨ ਸੁਖਦੇਵ ਛਾਬੜਾ ਅਤੇ ਕਮੇਟੀ ਦੇ ਮੈਂਬਰ ਪਵਨ ਸ਼ਰਮਾ ਨੇ ਦੱਸਿਆ ਕਿ ਮਾਂ ਚਿੰਤਪੁਰਨੀ ਦੀ ਅਪਾਰ ਕਿਰਪਾ ਦੇ ਨਾਲ ਗਗਰੇਟ ਵਿਖੇ 24 ਘੰਟੇ ਮਾਂ ਦੇ ਭਗਤਾਂ ਲਈ ਲੰਗਰ ਅਤੇ ਆਰਾਮ ਕਰਨ ਦਾ ਖਾਸ ਪ੍ਰਬੰਧ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੀ ਲੰਗਰ ਸਥਾਨ ਤੇ ਪਹੁੰਚ ਕੇ ਮਾਤਾ ਰਾਣੀ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਗਵਾਉਣ। ਇਸ ਮੌਕੇ ਉਹਨਾਂ ਨਾਲ ਸੁਰਿੰਦਰ ਕਾਲੀਆ, ਮੋਨੂ ਬੱਤਰਾ, ਤਿਲਕ ਰਾਜ ਛਾਬੜਾ, ਹਰਸ਼ ਮਹਿਤਾ, ਪੰਮਾ ਆੜਤੀਆ, ਰਾਜ ਛਾਬੜਾ, ਓਮ ਪ੍ਰਕਾਸ਼, ਰਾਮ ਲੁਭਾਇਆ, ਮਨੋਜ ਛਾਬੜਾ, ਹਨੇਸ਼ ਮਹਿਤਾ, ਮਨੀਸ਼ ਬਾਵਾ, ਵਰੁਣ ਖੰਨਾ ਆਦਿ ਦੇ ਨਾਲ ਹੋਰ ਵੀ ਕਮੇਟੀ ਮੈਂਬਰ ਮੌਜੂਦ ਰਹੇ।
ਅੱਜ ਰਿਸ਼ੀ ਮੰਦਰ ਤੋਂ ਸ਼੍ਰੀ ਵਾਸੂਦੇਵ ਵਿਆਸ ਜੀ ਦੀ ਕਿਰਪਾ ਨਾਲ ਸ਼੍ਰੀ ਨਵਦੁਰਗਾ ਲੰਗਰ ਕਮੇਟੀ ਗੁਰਾਇਆਂ ਗਗਰੇਟ 40ਵਾਂ ਵਿਸ਼ਾਲ ਭੰਡਾਰਾ ਲੈ ਕੇ ਜਾ ਰਹੀ ਹੈ। ਇਹ ਭੰਡਾਰਾ 26 ਜੁਲਾਈ ਤੋਂ 1 ਅਗਸਤ ਦਿਨ ਭਰ ਰਾਤ 24 ਘੰਟੇ ਚੱਲੇਗਾ। ਉੱਥੇ ਰਹਿਣ ਦੀ ਵੀ ਸੁਵਿਧਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਉੱਥੇ ਹਾਜ਼ਰੀ ਲਵਾਉਣ ਅਤੇ ਜਿੰਨਾ ਭੰਡਾਰਿਆਂ ਚੋਂ ਸੇਵਾ ਆਈ ਹੈ, ਉਹਨਾਂ ਪਰਮਾਤਮਾ ਉਹਨਾਂ ਨੂੰ ਮਹਾਮਾਈ ਕਿਰਪਾ ਕਰੇ ਅਤੇ ਵੱਧ ਤੋਂ ਵੱਧ ਉਹਨਾਂ ਨੂੰ ਹੋਰ ਦਾਨ ਕਰਨ ਦੀ ਸਮਰੱਥਾ ਬਖਸ਼ੇ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਹਾਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਹਾਮਾਈ ਚਿੰਤਪੁਰਨੀ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਵਿਆਸ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ 40ਵਾਂ ਵਿਸ਼ਾਲ ਲੰਗਰ ਜਿਹੜਾ ਮਾਂ ਭਗਵਤੀ ਦੇ ਦਰਬਾਰ ਤੇ ਗਗਰੇਟ ਵਿਖੇ ਲਗਾਇਆ ਜਾਂਦਾ ਹੈ। ਸੋ ਬੜਾ ਧੰਨਵਾਦ ਹੈ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ NRI ਵੀਰਾਂ ਦਾ ਔਰ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਜਥਾਯੋਗ ਸ਼ਕਤੀ ਦੇ ਮੁਤਾਬਕ ਲੰਗਰ ਲਈ ਦਾਨ ਕੀਤਾ, ਕਿਸੇ ਨੇ ਧਨ ਦਾ ਕੀਤਾ, ਕਿਸੇ ਨੇ ਅੰਨ ਦਾ ਕੀਤਾ। ਸੋ ਉਹਨਾਂ ਸਾਰਿਆਂ ਨੂੰ ਮਹਾਮਾਈ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਕਹਿੰਦੇ ਦਾਨ ਪੁੰਨ ਭਜਨ, ਜਿਹੜਾ ਦਾਨ ਆ, ਜਦੋਂ ਆਪਾਂ ਦਾਨ ਕਰਦੇ ਆ ਤੇ ਆਪਣੇ ਆਪ ਪੁੰਨ ਲੱਗਣਾ ਸ਼ੁਰੂ ਹੋ ਜਾਂਦਾ ਹੈ, ਤੇ ਭਜਨ ਤਾਂ ਪ੍ਰਮਾਤਮਾ ਦੀ ਕਿਰਪਾ ਹੈ, ਮਹਾਮਾਈ ਦੀ ਕਿਰਪਾ ਹੈ। ਸੋ ਸਾਡੀਆਂ ਇਹੀ ਬੇਨਤੀਆਂ ਵੀ ਜਿੰਨੇ ਵੀ ਸਾਡੇ ਸ਼ਹਿਰ ਵਾਸੀ ਆ, ਜਿੰਨੇ ਵੀ ਸਾਡੇ ਇਹ ਲੰਗਰ ਦੀ ਸੇਵਾ ਤੇ ਜ਼ਰੂਰ ਪਹੁੰਚਣ ਔਰ ਦੇਖਣ ਜਾ ਕੇ ਕਿ ਮਹਾਮਾਈ ਦੀ ਅਪਾਰ ਕਿਰਪਾ ਜਿਹੜੀ ਵਰਸ ਰਹੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਮਹਾਮਾਈ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ NRI ਵੀਰਾਂ ਨੂੰ ਚੜ੍ਹਦੀ ਕਲਾ ਰੱਖੇ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਲੋ।